ਸਤਿ ਸ਼੍ਰੀ ਅਕਾਲ ਦੋਸਤੋ, pure punjabi channel ਦੇ ਵਿੱਚ ਤੁਹਾਡਾ ਸਵਾਗਤ ਆ। ਆ ਦੇਖੋ, ਰਾਤ ਬਿੱਲੀ ਨੇ ਨਾ ਲੱਖਾਂ ਰੁਪਏ ਦਾ ਨੁਕਸਾਨ ਕਰਤਾ। ਆ ਬੈਠੀ ਆ ਦੇਖੋ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਆ ਦੇਖੋ, ਟੌਰ ਨਾਲ ਬੈਠੀ ਆ ਮਸਤੀ 'ਚ। ਇਹਨੂੰ ਐ ਨਹੀਂ ਪਤਾ ਕਿੰਨਾ ਨੁਕਸਾਨ ਕਰਿਆ ਇਹਨੇ ਰਾਤ। ਹੁਣ ਮੈਂ ਇਹਨੂੰ ਕੁਝ ਨਹੀਂ ਕਹਿ ਸਕਦਾ, ਪਤਾ ਕਿਉਂ? ਕਿਉਂਕਿ ਇਹਦੇ ਛੋਟੇ ਛੋਟੇ ਬੱਚੇ ਨੇ। ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ ਕਿਵੇਂ ਘੂਰਦੀ ਪਈ ਆ। ਮੈਂ ਤੁਹਾਨੂੰ ਇਹਦੇ ਬੱਚੇ ਦਿਖਾਉਣਾ ਕਿੱਥੇ ਨੇ। ਸ਼ਾਇਦ ਇਹਦੇ ਵਿੱਚ ਲੁਕੇ ਹੋਏ ਨੇ ਇਹਦੇ ਬੱਚੇ। ਆਹ ਦੇਖੋ ਜੀ, ਉਹ ਦੇਖੋ, ਤੁਸੀਂ ਖੱਡੇ 'ਚ ਧਿਆਨ ਨਾਲ ਦੇਖੋ। ਉਹਦੇ ਵਿੱਚ ਨੇ ਇਹਦੇ ਬੱਚੇ। ਆਹ ਦੇਖੋ ਜੀ, ਬਿੱਲੀ ਕਿੱਦਾਂ ਘੂਰ ਰਹੀ ਆ, ਨੁਕਸਾਨ ਕਰਕੇ ਟੌਰ ਨਾਲ ਬੈਠੀ ਆ। ਹੁਣ ਇਹਦੇ ਨਿੱਕੇ ਨਿੱਕੇ ਬੱਚੇ ਨੇ, ਆਪਾਂ ਇੱਕ ਮਾਂ ਨੂੰ ਦਰਦ ਨਹੀਂ ਦੇ ਸਕਦੇ, ਇਸ ਲਈ ਆਪਾਂ ਨਾ ਇਹਦੇ ਲਈ ਪਾਣੀ ਭਰ ਕੇ ਰੱਖ ਦਿੰਦੇ ਹਾਂ। ਇਹਨੇ ਹੁਣ ਨੁਕਸਾਨ ਕੀਤਾ, ਆਪਾਂ ਇਹਦਾ ਨੁਕਸਾਨ ਨਹੀਂ ਕਰਨਾ। ਆਹ ਦੇਖੋ ਜੀ, ਹੁਣ ਬਿੱਲੀ ਇੱਥੋਂ ਉੱਠ ਕੇ ਨਾ ਉਹ ਚਲ ਗਈ ਆਪਣੇ ਬੱਚਿਆਂ ਕੋਲ। ਹੁਣ ਆਪਾਂ ਪਾਣੀ ਉੱਥੇ ਰੱਖਣਾ ਵਾ। ਉਹ ਬੈਠੀ ਆ ਦੇਖੋ, ਤਾਂ ਕਿੱਥੇ ਰੱਖਣਾ? ਹੁਣ ਆਪਾਂ ਇੱਥੇ ਪਾਣੀ ਰੱਖਣਾ। ਭੱਜ ਨਾ, ਭੱਜ ਨਾ, ਆ ਜਾ। ਉਹ ਦੇਖੋ ਜੀ, ਕੰਧ ਤੇ ਚੜ੍ਹ ਗਈ ਆ ਉੱਪਰ। ਆਪਾਂ ਨੇ ਨੀਚੇ ਇਹਦੇ ਲਈ ਪਾਣੀ ਰੱਖਤਾ ਆ। ਠੀਕ ਹੈ ਜੀ, ਹੁਣ ਇਹ ਪੀ ਲੂਗੀ, ਇਹਦੇ ਬੱਚੇ ਪੀ ਲੈਣਗੇ।
ਆ ਬੈਠੀ ਆ ਦੇਖੋ। ਹੁਣ ਤੁਹਾਨੂੰ ਮੈਂ ਦਿਖਾਉਣਾ ਇਹਨੇ ਨੁਕਸਾਨ ਕੀ ਕਰਿਆ, ਹਨਾ। ਹੁਣ ਤੁਸੀਂ ਕਹੋਗੇ ਬਿੱਲੀ ਦਿਖਾਈ ਜਾਂਦਾ ਮੈਨੂੰ, ਨੁਕਸਾਨ ਨਹੀਂ ਦਿਖਾਉਂਦਾ ਕੀ ਕਰਿਆ। ਆਜੋ ਤੁਹਾਨੂੰ ਨੁਕਸਾਨ ਵੀ ਦਿਖਾਉਣਾ ਕੀ ਕਰਿਆ। ਚਲੋ। ਚਲੋ ਆਜੋ ਤੁਹਾਨੂੰ ਨੁਕਸਾਨ ਵੀ ਦਿਖਾਉਣਾ। ਆਹ ਦੇਖੋ ਜੀ, ਇਹਨੇ ਨਾ ਰਾਤੀ ਗਮਲਾ ਸੁੱਟ ਕੇ ਤੋੜਤਾ ਆ, ਆਹ ਪੇਡੇ ਦਾ। ਇਹ ਬਹੁਤ ਮਹਿੰਗਾ ਦਰਖਤ ਹੈ। ਗਮਲੇ ਦੇ ਵਿੱਚ ਜਿਹੜਾ ਲਾਇਆ ਹੋਇਆ ਨਾ ਆਪਾਂ, ਇਹ ਇੱਕ ਪੇੜ ਜਿੰਨੀ ਆਕਸੀਜਨ ਪਰਚੇਜ਼ ਕਰਦਾ, ਜਿਹਦੇ ਨਾਲ ਵਾਤਾਵਰਨ ਠੰਡਾ ਰਹਿੰਦਾ, ਆਪਾਂ ਨੂੰ ਆਕਸੀਜਨ ਮਿਲਦੀ ਆ। ਠੀਕ ਹੈ ਜੀ। ਆਹ ਦੇਖੋ ਕਿੱਡਾ ਨੁਕਸਾਨ ਕਰਿਆ। ਲੱਖ ਦਾ ਤਾਂ ਮੈਂ ਘੱਟ ਕਹਿ ਤਾ, ਬਹੁਤ ਵੱਡਾ ਨੁਕਸਾਨ ਆ। ਹੁਣ ਇਹਨੂੰ ਆਪਾਂ ਖਰਾਬ ਨਹੀਂ ਹੋਣ ਦੇਣਾ ਤੇ ਨਾ ਬਿੱਲੀ ਨੂੰ ਕੁਛ ਕਹਿਣਾ। ਇਹਨੂੰ ਨਾ ਆਪਾਂ ਅਲੱਗ ਗਮਲੇ ਦੇ ਵਿੱਚ ਲਾਵਾਂਗੇ। ਹੁਣ ਮੈਂ ਤੁਹਾਨੂੰ ਲਾ ਕੇ ਦਿਖਾਊਂਗਾ, ਠੀਕ ਹੈ ਜੀ। ਜੇ ਕੋਈ ਹੋਰ ਗਮਲਾ ਆਪਾਂ ਸੁੱਟ ਦਿੰਦੇ, ਚੱਲ ਫੇਰ ਵੀ ਕੋਈ ਦਿੱਕਤ ਨਹੀਂ ਸੀ। ਤੇ ਸਭ ਤੋਂ ਜ਼ਿਆਦਾ ਆਕਸੀਜਨ ਕਰਦਾ ਦਿੰਦਾ ਆ। ਮੈਂ ਇਹਦਾ ਨਾਮ ਵੀ ਮੈਂਸ਼ਨ ਕਰੂੰਗਾ ਵੀਡੀਓ ਦੇ ਵਿੱਚ, ਤੁਸੀਂ ਆਪਣੇ ਘਰੇ ਲਾ ਸਕਦੇ ਹੋ ਬੂਟੇ ਨੂੰ। ਤੇ ਘੱਟ ਹੀ ਲੋਕ ਜਾਣਦੇ ਨੇ ਕਿ ਇੱਕ ਦਰਖਤ ਜਿੰਨੀ ਇਹ ਆਕਸੀਜਨ ਪਰਚੇਜ਼ ਕਰਦਾ ਹੈ, ਆਪਾਂ ਨੂੰ ਆਕਸੀਜਨ ਦਿੰਦਾ, ਜਿਹਦੇ ਨਾਲ ਸਾਹ ਲੈਣ 'ਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ, ਵਾਤਾਵਰਨ ਠੰਡਾ ਰਹੂਗਾ। ਆਹ ਦੇਖੋ ਜੀ, ਆਪਾਂ ਨੇ ਨਾ ਬੂਟਾ ਜਿਹੜਾ ਸਿੱਟਿਆ ਸੀਗਾ, ਆਹ ਲਗਾਤਾ ਗਮਲੇ ਦੇ ਵਿੱਚ, ਨਵੇਂ ਦੇ ਵਿੱਚ। ਹੁਣ ਆਪਾਂ ਧਿਆਨ ਰੱਖਾਂਗੇ ਕਿ ਬਿੱਲੀ ਨਾ ਦੁਬਾਰਾ ਨੁਕਸਾਨ ਨਾ ਕਰੇ।